ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਟਾਈਮ ਹੈਗਾ ਸਵੇਰ ਸਵੇਰ ਦਾ। ਅੱਜ ਸਵੇਰੇ ਨਾ 4:45 ਵਜੇ ਇੰਨੀ ਤੇਜ਼ ਹਨੇਰੀ ਆਈ ਤੇ ਇੰਨੀ ਜ਼ਿਆਦਾ ਤੇਜ਼ ਹਨੇਰੀ ਆਉਣ ਦੇ ਨਾਲ ਨਾਲ ਫਿਰ ਹਨਾ ਐਵੇਂ ਵੀ ਮੀਂਹ ਪੈਣ ਲੱਗ ਗਿਆ ਤੇ ਜਿਹਨੂੰ ਦੇਖ ਕੇ ਜਮਾਂ ਹੀ ਦਿਲ ਡਰ ਗਿਆ, ਕਿਉਂਕਿ ਪਹਿਲਾਂ ਮੀਂਹ ਨੇ ਬਹੁਤ ਜ਼ਿਆਦਾ ਪਰੇਸ਼ਾਨ ਕਰੇ ਹੋਏ ਆ ਤੇ ਇਹ ਹੋ ਗਿਆ ਵੀ ਹਾਏ ਰੱਬਾ, ਅੱਜ ਫੇਰ ਸਵੇਰੇ ਸਵੇਰੇ ਤੋਂ ਤੂੰ ਇਹ ਕੰਮ ਸਟਾਰਟ ਕਰ ਲਿਆ। ਤੇ ਇੱਥੇ 4:45 ਦਾ ਟਾਈਮ ਆ ਹਨਾ, ਸਵੇਰੇ ਬਸ ਉੱਠੇ ਹੀ ਸੀਗੇ ਹਜੇ ਤੇ 4:30 ਵਜੇ ਮੈਂ ਉੱਠੀ, ਬਸ ਹਜੇ ਮੈਂ ਕੰਮ ਧੰਦਾ ਜਿਹਾ ਸ਼ੁਰੂ ਕਰਨਾ ਸੀਗਾ, ਜਦ ਹੀ ਜਿਹੜਾ ਮੌਸਮ ਸੀਗਾ ਪੂਰਾ ਖਰਾਬ ਹੋ ਗਿਆ। ਇੱਕਦਮ ਪੂਰੀ ਹਨੇਰੀ ਆਈ ਤੇ ਫਿਰ ਕਿਨਮਿਨ ਜਿਹੀ ਹੋ ਕੇ ਹਨਾ ਸੜਾਕਾ ਜਿਹਾ ਪਿਆ ਤੇ ਫਿਰ ਦਿਨ ਚੜ੍ਹਦੇ ਤੱਕ ਜਾਣੀ ਰੱਬ ਨੇ ਇਸ ਤਰ੍ਹਾਂ ਕਰਿਆ। ਤੇ ਦਿਨੇ ਤਾਂ ਵਧੀਆ ਮੌਸਮ ਰੱਖਿਆ, ਦਿਨੇ ਤਾਂ ਵਧੀਆ ਧੁੱਪ ਨਿਕਲੀ ਤੇ ਬਹੁਤ ਸੋਹਣਾ ਦਿਨ ਲੱਗਿਆ ਤੇ ਇਹਦੇ ਨਾਲ ਹੀ ਮੌਸਮ 'ਚ ਬਹੁਤ ਚੇਂਜ ਆ ਗਈ ਹਨਾ। ਤੇ ਅੱਜ ਪੂਰਾ ਠੰਡਾ ਜਿਹਾ ਦਿਨ ਰਿਹਾ, ਜਿਵੇਂ ਹੁਣ ਆਹ ਅੱਸੂ ਜੇ 'ਚ ਆ ਕੇ ਜਿਹੋ ਜਿਹਾ ਮੌਸਮ ਹੋ ਜਾਂਦਾ ਤੇ ਉਸ ਤਰ੍ਹਾਂ ਦਾ ਰਿਹਾ। ਦੇਖੋ ਇੰਨਾ ਸਾਰਾ ਵਿਹੜਾ ਗਿੱਲਾ ਹੋ ਗਿਆ ਸੀ, ਪਰ ਵਾਹਿਗੁਰੂ ਦਾ ਸ਼ੁਕਰ ਆ ਹਨਾ ਜਿਹੜਾ ਮੀਂਹ ਬੰਦ ਹੋ ਗਿਆ ਸੀਗਾ, ਤੇ ਨਹੀਂ ਤਾਂ ਜਾਨ ਮੁੱਠੀ 'ਚ ਆ ਜਾਂਦੀ ਆ ਉਹ। ਐਤਕੀ ਤਾਂ ਮੀਂਹਾਂ ਨੇ ਨਾ ਬਸ ਜਮਾਂ ਹੀ ਬੱਸ ਕਰਾਤੀ ਹੈ ਨਾ, ਸਭ ਦੀ ਬੱਸ ਕਰਾਈ ਪਈ ਆ ਵੀ ਨਾਂ ਲੈਣ 'ਤੇ ਵੀ ਡਰ ਲੱਗਦਾ ਵੀ ਬਸ ਮੀਂਹ ਜੇ ਸਵੇਰੇ ਸਵੇਰੇ ਹੱਸਦਾ ਦਿਲ ਐਂ ਹੋ ਗਿਆ ਵੀ ਹਾਏ ਰੱਬਾ ਆਹ ਕੀ ਕਰਤਾ ਨਾ, ਫੇਰ ਸ਼ੁਰੂ ਹੋ ਗਿਆ। ਕਿਉਂਕਿ ਹੁਣ ਦੱਸੀ ਜਾ ਰਹੇ ਨੇ, ਜਿਵੇਂ ਹੁਣ ਆਪਾਂ ਦੇਖਦੇ ਹਾਂ ਨਾ ਨੈੱਟ 'ਤੇ ਵੀ। ਤੇ ਜਿਹੜੀ ਆਹ ਵੀਡੀਓ ਆ ਇੱਕ ਦਿਨ ਪਹਿਲਾਂ ਦੀ ਆ ਤੇ ਰਵਨੀਤ ਨੇ ਬਣਾਈ ਸੀਗੀ ਸ਼ਿਮਲਾ ਵੈਜ ਹੈ ਨਾ। ਤੇ ਇਹ ਹੁਣ ਕੁਕਿੰਗ, ਮਤਲਬ ਹੁਣ ਇਹਦੇ ਪੇਪਰ ਹੋ ਗਏ ਤੇ ਜਿਹੜਾ ਹੈਗਾ ਵੀ ਕੁਕਿੰਗ ਸਿੱਖ ਰਹੀ ਹੈ ਤੇ ਕਰ ਵੀ ਰਹੀ ਹੈ। ਵੈਸੇ ਮੈਨੂੰ ਕੋਈ ਜ਼ਿਆਦਾ ਸਿਖਾਉਣ ਦੀ ਲੋੜ ਨਹੀਂ ਪੈਂਦੀ ਹੈਗੀ ਤੇ ਆਪਣੇ ਆਪ ਇਹਨੂੰ ਇੰਟਰਸਟ ਹੈਗਾ। ਤੇ ਇਹਨੇ ਮਸਾਲੇ ਵਗੈਰਾ ਤਿਆਰ ਕਰਕੇ ਵੀ ਬਾਅਦ 'ਚ ਪਾਉਣੇ ਸੀਗੇ ਤੇ ਪਹਿਲਾਂ ਉਹ ਫਰਾਈ ਕਰ ਲਏ ਸੀਗਾ। ਪਨੀਰ ਮੈਂ ਬਣਾ ਕੇ ਦਿੱਤਾ ਸੀ ਇਹਨੂੰ, ਘਰ ਦਾ ਹੀ ਪਨੀਰ ਬਣਾਇਆ ਸੀ। ਪਨੀਰ ਮੈਂ ਬਣਾ ਕੇ ਸਵੇਰੇ ਹੈ ਨਾ ਦੁੱਧ ਮੰਗਾ ਕੇ ਤੇ ਦੱਬਤਾ ਸੀਗਾ ਤੇ ਵਧੀਆ ਪਨੀਰ ਬਣ ਗਏ ਨੇ, ਆਪ ਹੀ ਕਟਿੰਗ ਵਗੈਰਾ ਕਰਕੇ ਸਾਰਾ। ਤੇ ਕਹਿੰਦੀ ਮੰਮਾ ਅੱਜ ਮੈਂ ਆਪ ਬਣਾਊਂ, ਕਹਿੰਦੀ ਤੁਸੀਂ ਬਿਲਕੁਲ ਹੀ ਨਾ ਕਿਚਨ 'ਚ ਆਇਓ। ਤੇ ਬਹੁਤ ਜ਼ਿਆਦਾ ਟੇਸਟੀ ਬਣ ਗਈ ਸੀ, ਕੋਈ ਜ਼ਿਆਦਾ ਮਸਾਲੇ ਵੀ ਨਹੀਂ ਪਾਏ ਹੈਗੇ, ਦੇਖੋ ਸਿੰਪਲ ਹੀ ਆ ਹਨਾ, ਜਿਵੇਂ ਪਿਆਜ਼, ਹਰੀ ਮਿਰਚ, ਜੀਰਾ ਤੇ ਆਹ ਹੈਗੀ ਆ ਟਮਾਟਰਾਂ ਦੀ ਪਿਊਰੀ ਜੀ ਬਣਾ ਕੇ ਬਸ ਇਹ ਚੀਜ਼ਾਂ 'ਚ ਬਣਾਈ ਸੀ। ਜਾਣੀ ਬਹੁਤ ਜ਼ਿਆਦਾ ਟੇਸਟੀ ਸੀਗੀ, ਬਹੁਤ ਜ਼ਿਆਦਾ ਟੇਸਟੀ ਸੀ। ਬਾਕੀ ਹੈਲਦੀ ਵੀ ਆ ਹਨਾ। ਤੇ ਵੀ ਇਹ ਚੀਜ਼ਾਂ ਜਦੋਂ ਬੱਚੇ ਹਨਾ ਘਰ 'ਤੇ, ਜੇ ਵੈਸੇ ਆਪਾਂ ਘਰ ਤਿਆਰ ਕਰਕੇ ਦਿੰਦੇ ਹਾਂ ਤੇ ਚਲੋ ਨਾਲ ਦੀ ਨਾਲ ਹੁਣ ਜਿਵੇਂ ਬੱਚੇ ਵੱਡੇ ਹੋਈ ਜਾਂਦੇ ਨੇ, ਇਹਨਾਂ ਨੂੰ ਆਦਤ ਬਣੀ ਜਾਂਦੀ ਆ, ਕਿਉਂਕਿ ਸਭ ਤੋਂ ਜ਼ਰੂਰੀ ਤਾਂ ਪਹਿਲਾਂ ਕੁਕਿੰਗ ਆ ਹਨਾ, ਬਾਕੀ ਸਾਰੇ ਕੰਮ ਬਾਅਦ 'ਚ ਨੇ ਹਨਾ। ਜੇ ਹੁਣ ਆਪਾਂ ਹੈਲਦੀ ਖਾਵਾਂਗੇ ਤੇ ਹੈਲਦੀ ਰਹਾਂਗੇ ਹਨਾ, ਆਪਾਂ ਆਪਣੀ ਫੈਮਿਲੀ ਨੂੰ ਫਿੱਟ ਰੱਖ ਸਕਦੇ ਹਾਂ। ਜੇ ਇਹ ਜਾਣੀ ਇਹ ਗੁਣ ਤਾਂ ਬੱਚਿਆਂ 'ਚ ਜ਼ਰੂਰ ਹੋਣੇ ਚਾਹੀਦੇ ਨੇ ਬਾਕੀ ਕੰਮਾਂ ਦੇ ਨਾਲ ਨਾਲ ਹਨਾ। ਚਲੋ ਜ਼ਿੰਦਗੀ 'ਚ ਸੈੱਟ ਹੋਣਾ ਜਾਂ ਬਾਕੀ ਕੰਮ ਕਰਨੇ, ਦੇਖੋ ਇਹ ਸਭ ਤੋਂ ਜ਼ਰੂਰੀ ਹੈ ਨਾ, ਬੱਚੇ ਦੇ ਮਨ 'ਚ ਇਹ ਚੀਜ਼ ਹੋਣੀ ਚਾਹੀਦੀ ਹੈ ਵੀ ਉਹਨੂੰ ਪਤਾ ਹੋਣਾ ਚਾਹੀਦਾ ਮੈਂ ਕੀ ਖਾ ਰਿਹਾ, ਕਿਵੇਂ ਖਾ ਰਿਹਾ। ਤੇ ਜਦੋਂ ਬੱਚਾ ਜਿਉਂ ਜਿਉਂ ਵੱਡਾ ਹੋਈ ਜਾਂਦਾ, ਚਲੋ ਛੋਟਿਆਂ ਨੂੰ ਤਾਂ ਨਹੀਂ ਪਤਾ ਹੁੰਦਾ। ਦੇਖੋ ਕਿੰਨੀ ਵਧੀਆ ਹੈ ਨਾ, ਬਹੁਤ ਦੇਖਣ ਨੂੰ ਵੀ ਵਧੀਆ ਲੱਗਦੀ ਸੀ ਤੇ ਖਾਣ ਨੂੰ ਤਾਂ ਉਸ ਤੋਂ ਵੀ ਜ਼ਿਆਦਾ ਟੇਸਟੀ ਸੀਗੀ। ਲਓ ਜੀ, ਸਵੇਰ ਦਾ ਟਾਈਮ, ਅੱਜ ਰਵਨੀਤ ਬਣਾ ਰਹੀ ਹੈ ਚਿੱਲੇ। ਚਿੱਲੇ ਬਣਾਵਾਂਗੇ ਸਵੇਰੇ। ਇਹ ਕਹਿੰਦੀ ਚਲੋ ਮੈਂ ਬਣਾਉਣੀ ਆ, ਤੇ ਮੈਂ ਬਾਕੀ ਕੰਮ ਧੰਦੇ ਕਰਨ ਲੱਗੀ, ਇਹ ਇਹ ਬਣਾਉਣ ਲੱਗੀ, ਬਸ ਫਿਰ ਖਾ ਲਾਂਗੇ। ਅੱਜ ਸਵੇਰੇ ਰੋਟੀ ਨਹੀਂ ਬਣੀ ਤੇ ਚਿੱਲੇ ਬਣੇ। ਆਹ ਦੇਖੋ ਜੀ, ਇਹ 'ਚ ਸਾਰੀਆਂ ਉਹ ਪਾਈਆਂ ਨੇ, ਜਿਵੇਂ ਸਬਜ਼ੀਆਂ ਪਾਈਆਂ ਹੋਈਆਂ ਨੇ, ਟਮਾਟਰ, ਪਿਆਜ਼, ਇਹ ਚੀਜ਼ਾਂ ਪਾਈਆਂ ਨੇ। ਤੇ ਬੇਸਣ ਹਲਕਾ ਜਿਹਾ ਲਾਉਂਦੀ ਆ ਬਸ, ਦੇਸੀ ਘਿਓ। ਆ ਕੀ ਹੈ ਇਹ 'ਚ?
ਦੇਸੀ ਘਿਓ।
ਅੱਛਾ, ਜੰਮਿਆ ਹੋਇਆ ਅੱਜ। ਫਿਰ ਗਰਮ ਕਰ ਲੈਣਾ ਸੀਗਾ।
ਨਹੀਂ, ਬਸ ਉਹ ਤਵੇ ਤੇ ਪੈ ਕੇ ਗਰਮ ਤਾਂ ਹੋ ਜਾਂਦਾ ਆਪੇ।
ਮੌਸਮ ਅੱਜ ਠੰਡਾ ਠੰਡਾ ਹੋਇਆ ਪਿਆ। ਜਸਨੀਤ ਖਾਂਦਾ ਲੋਲੀਪੌਪ। ਜਸਨੀਤ, ਤੇਰਾ ਲੋਲੀਪੌਪ ਵੀ ਉਹੋ ਜਿਹਾ, ਤੇਰੇ ਕੱਪੜੇ ਵੀ, ਤੇਰਾ ਆਹ ਵੀ। ਆ ਕੀ ਆ?
ਹਾਂ।
ਆ ਕੀ ਆ?
ਇਹ ਮੇਰਾ ਕਾਕਾ।
ਅੱਛਾ, ਇਹ ਵੀ ਉਹੋ ਜਿਹਾ ਹੀ ਆ ਹਨਾ?
ਹਾਂ।
Same same ਕਲਰ।
ਇਹ ਵੀ ਲੋਲੀਪੌਪ ਹੀ ਲੱਗਦਾ ਹੈ।
ਇਹ ਵੀ ਲੋਲੀਪੌਪ ਲੱਗਦਾ।
ਹਾਂ।
ਠੀਕ ਹੈ ਜੀ। ਹਵਾ ਚੱਲਦੀ ਹੈ ਅੱਜ, ਠੰਡੀ ਠੰਡੀ ਹਵਾ ਚੱਲ ਪਈ ਮੀਂਹ ਤੋਂ ਬਾਅਦ। ਵੈਸੇ ਧੁੱਪ ਨਿਕਲ ਆਈ। ਰਵਨੀਤ ਦੇ ਪਾਪਾ ਵੀ ਲੈਣ ਗਏ ਹੋਏ ਨੇ ਛਿੱਲਾ ਤੇ ਰਵਨੀਤ ਲੱਗੀ ਹੋਈ ਆ ਬਣਾਉਣ। ਮੈਂ ਜਸਨੀਤ ਕੋਲੇ ਬੈਠੀ ਸੀ, ਜਸਨੀਤ ਨੂੰ ਲੋਲੀਪੌਪ ਖੋਲ ਕੇ ਦਿੱਤਾ ਤੇ ਬਾਕੀ ਅੰਦਰੋਂ ਨਿਮੇੜ ਲਿਆ, ਬਾਹਰੋਂ ਦੇਖਦੇ ਆ ਹੁਣ।
ਇਹ ਵੀ ਲੋਲੀਪੌਪ ਪਾਰਕ ਲੱਗਣਾ।
ਹਾਂ।
ਇਹ
ਖਾਵੇਂਗਾ ਜਸਨੀਤ ਤੂੰ ਪੁੱਤ?
ਜਸਨੀਤ ਦਹੀਂ ਨਾਲ ਖਾਣਾ ਕੋਈ ਖਾਣਾ, ਦਹੀਂ ਇਹ ਖਾਂਦਾ ਨਹੀਂ ਵੈਸੇ, ਜੇ ਇਹਨੂੰ ਖਵਾਵਾਂਗੇ ਤਾਂ ਖਾ ਲੂ।
ਦੇਖੋ।
ਬਾਬਾ, ਮੈਂ ਆਊਗਾ।
ਵਧੀਆ ਬਣਾ ਲਈ ਹੈ ਨਾ। ਹਾਂ, ਤਾਂ ਕੰਮ ਤਾਂ ਸਾਰਾ ਕਰ ਲੈਂਦੀ ਆ। ਹੁਣ ਕੁਕਿੰਗ ਸਿੱਖਣ ਲੱਗੀ ਆ ਵਧੀਆ। ਕੱਲ ਉਹ ਵੀ ਵਧੀਆ ਬਣਾਈ ਉਹਨੇ।
ਰਵਨੀਤ ਨੇ ਬਣਾਇਆ।
ਉਹੀ ਕਹਿਣੀ ਆ, ਮੈਨੂੰ ਪਤਾ ਤੇ ਮੈਂ ਉਹ ਵੀਡੀਓ ਵੀ ਬਣਾਈ ਹੈ ਪਹਿਲਾਂ।
ਲੈ ਜਸਨੀਤਾ, ਖਾ ਪੁੱਤ, ਖਵਾ।
ਇਹ ਜਸਨੀਤ ਨੂੰ ਖਵਾ ਦਿੰਦੇ।
ਲੋਲੀ ਹੋ।
ਇਹਦਾ ਲੋਲੀਪੌਪ।
ਪੁੱਠੇ ਕੰਮ ਟਰੈਕਟਰ 'ਚ ਫਸਾ ਫਸਾ ਕੇ।
ਹਾਂ, ਤੇ ਕੱਲ ਉਹ ਵੀ ਵਧੀਆ ਬਣਾਈ ਉਹਨੇ ਸ਼ਿਮਲਾ ਵੈਜ ਜੀ, ਪਨੀਰ
ਪਹਿਲਾਂ ਥੋੜਾ ਜਿਹਾ ਖਾ ਕੇ ਦੇਖ। ਟੇਸਟੀ ਟੇਸਟੀ ਹੈ।
ਮੈਂ ਰੋਟੀ ਖਾਊਂਗੀ।
ਟੇਸਟੀ ਹੈ।
ਰੋਟੀ ਖਾਊਂਗੀ।
ਰੋਟੀ ਹੁਣ ਇਹਨੂੰ ਰੋਟੀ ਚਾਹੀਦੀ ਹੈ। ਰੋਟੀ ਤਾਂ ਅੱਜ ਆਪਾਂ ਬਣਾਈ ਨਹੀਂ, ਅੱਜ ਆਹੀ ਬਣਾਏ ਨੇ ਪੁੱਤ। ਖਾ ਲਾ, ਤੈਨੂੰ ਬਿਨਾ ਮਿਰਚ ਵਾਲਾ ਬਣਾ ਕੇ ਦਿੱਤਾ। ਦੇਖ ਲਓ ਖਾਣਾ ਦਾਣਾ ਜਸਨੀਤ ਦਾ, ਉਹ ਵੀ ਇਹ ਚ ਰੱਖ ਕੇ। ਪਲੇਟ ਹੀ ਬਹੁਤ ਸੋਹਣੀ ਆ ਤੇਰੀ ਖਾਣੇ ਵਾਲੀ ਹੈ ਜਸਨੀਤ, ਪਲੇਟ ਹੀ ਬਹੁਤ ਜ਼ਿਆਦਾ ਸੋਹਣੀ ਆ। ਖਾਣੇ ਵਾਲੀ ਪਲੇਟ ਬਹੁਤ ਸੋਹਣੀ ਆ।
ਲਿਆ।
ਕਿਵੇਂ?
ਮੇਰੀ ਪਲੇਟ ਵੀ ਲਿਆ।
ਪਲੇਟ ਦੇਖ ਲਓ ਜਸਨੀਤ ਦੀ।
ਵੀ ਲਿਆ।
ਹਾਂ, ਆਹ ਦੇਖ ਲਓ ਗੁੱਜਰਾਂ ਦੀਆਂ ਮੱਝਾਂ। ਕੱਲ ਇਹਨਾਂ ਨੇ ਧੂਰੀ ਮਲੇਰਕੋਟਲਾ ਰੋਡ ਤੇ ਨਾ ਇੰਨਾ ਵੱਡਾ ਐਕਸੀਡੈਂਟ ਕਰਾਤਾ। ਕੋਈ ਜਾਂਦੇ ਸੀ ਵਿਚਾਰੇ ਮੋਟਰਸਾਈਕਲ ਤੇ ਆਪਦੀ ਸਪੀਡ ਤੇ ਨਾ, ਸਾਈਡ ਤੇ ਮੱਝਾਂ ਜਾਂਦੀਆਂ ਸੀ ਤੇ ਮੱਝ ਵਿੱਚ ਵੱਜੀ, ਵਿਚਾਰੀ ਉੱਥੇ ਡਿੱਗ ਗਈ। ਪਿੱਛੇ PRTC ਦੀ ਬੱਸ ਆਉਂਦੀ ਸੀ, ਉਹਦੇ ਉੱਪਰ ਦੀ ਲੰਘ ਗਈ। ਵਿਚਾਰੇ ਦੋਨੇ ਜਾਣੇ ਜਾਂਦੇ ਸੀ। ਵੀ ਪਸ਼ੂ ਬਹੁਤ ਉਹ ਕਰਦੇ ਨੇ, ਜਿਵੇਂ ਰਾਜਵੀਰ ਜਵੰਦੇ ਵਾਲਾ ਹਨਾ ਵੀ ਉਹ ਹੈਗਾ, ਉਹ ਦੇਖੋ ਵਿਚਾਰਾ ਕਿਵੇਂ, ਉਹ ਵੀ ਪਸ਼ੂਆਂ ਕਰਕੇ ਹੋਇਆ। ਬਹੁਤ ਗਲਤ ਚੀਜ਼ਾਂ ਨੇ ਹਨਾ ਐਵੇਂ ਰੋਡ ਦੇ ਉੱਪਰ। ਚਲੋ ਆ ਇੱਧਰ ਸਰ ਜਾਂਦਾ, ਜਿਵੇਂ ਹੁਣ ਵੱਡੇ ਰੋਡ ਤੇ ਵੀ ਇਹ ਐਂ ਲਈ ਫਿਰਦੇ ਨੇ ਪਸ਼ੂਆਂ ਨੂੰ। ਰਵਨੀਤ ਫੜਾਉਂਦੀ ਵੀ ਆਪਦੇ ਪਾਪਾ ਨੂੰ ਆਪ ਹੀ ਆ ਛਿੱਲੇ, ਮੈਨੂੰ ਵੀ ਆਪ ਹੀ ਫੜਾਊ। ਸਾਰਾ ਕੰਮ ਕਰਦੀ ਆ ਅੱਜ। ਕਹਿੰਦੀ ਮੇਰੀ ਰਸੋਈ 'ਚ ਅੱਜ ਮੇਰੀ ਡਿਊਟੀ ਆ, ਮੰਮਾ ਤੁਸੀਂ ਬੈਠ ਜਾਓ। ਸਾਰਾ ਕੰਮ ਕਰਦੀ ਆ, ਫਿਰ ਤੂੰ ਵੀ ਕੰਮ ਕਰੇਗਾ?
ਹਾਂ।
ਮੈਂ ਵੀ ਦੇਖਦੀ ਹਾਂ ਰਸੋਈ 'ਚ ਜਾ ਕੇ ਕੀ ਕੀ ਬਣਾ ਲਿਆ ਰਵਨੀਤ ਨੇ। ਕੀ ਕਹਿੰਦੇ ਤੇਰੇ ਪਾਪਾ, ਸੌਸ ਲੈਣੀ ਆ? ਟੇਸਟੀ ਨੇ। ਅੱਛਾ ਚੱਲ ਬਣਾ ਲਾ, ਮੈਂ ਬਾਅਦ ਚ ਖਾ ਲੂੰ, ਬਣੇ ਤੇ ਖਾ ਲੂੰ।
ਨਾਲ ਮੈਂ ਟੇਸਟੀ
ਅੱਜ ਮੈਨੂੰ ਤਾਂ ਰਸੋਈ ਦੇ ਕੰਮ ਬਿਨਾਂ ਹੀ ਲੱਗਦਾ ਵੀ ਕੋਈ ਕੰਮ ਹੀ ਨਹੀਂ ਹੈਗਾ। ਰੋਟੀ ਰੋਟੀ ਦਾ ਹੈ ਜਿਹਾ ਵੀ ਬਣਾਉਣ ਦਾ। ਚੱਲ ਵਧੀਆ, ਕੁਕਿੰਗ ਤਾਂ ਹੁਣ ਰਵਨੀਤ ਵਧੀਆ ਸਿੱਖਣ ਲੱਗ ਗਈ।
ਦੇਖੋ।
ਇਹਦਾ ਨਾਂ ਲੈਂਦੀ ਚਿੱਲਾ, ਚਿੱਲਾ ਬੇਸਣ ਦਾ, ਬੇਸਣ ਦਾ ਪੂੜਾ ਕਹਿ ਦਿੰਦੇ ਆ ਵਿਚਾਰੀ। ਲਓ ਜੀ, ਬਣਾਤਾ ਰਵਨੀਤ ਨੇ ਮੇਰੇ ਵਾਸਤੇ ਵੀ। ਲਓ ਜੀ, ਰਵਨੀਤ ਨੇ ਸਾਰਿਆਂ ਨੂੰ ਪਹਿਲਾਂ ਖਵਾਈ ਚਿੱਲਾ ਕਹਿ ਲਓ, ਰੋਟੀ ਕਹਿ ਲਓ। ਰੋਟੀ ਦੇ ਟਾਈਮ 'ਚ ਅੱਜ ਇਹ ਬਣਿਆ। ਹੁਣ ਰਵਨੀਤ ਆਪ ਖਾਂਦਾ ਆ, ਸਾਡਾ ਲੋਲੀਪੌਪ ਹੀ ਖਾਂਦਾ। ਇਹਨੂੰ ਕਹਿੰਦੇ ਆ ਖਾਲਾ ਖਾਲਾ, ਇਹ ਸੌਸ ਲਾ ਕੇ ਖਾਂਦਾ।
ਇਹ ਵੀ ਖਾਂਦਾ ਮੇਰੇ ਤੋਂ ਬਾਅਦ, ਇਹਨੂੰ ਮੈਂ ਖਿਲਾ ਰਿਹਾ। ਲੈ ਪੁੱਤ, ਆ ਕਰਕੇ ਖਾ।
ਦਹੀਂ ਇਹ ਦਹੀਂ ਨਹੀਂ ਖਾਂਦਾ ਹੈਗਾ।
ਮੈਂ ਤਾਂ ਲੋਲੀਪੌਪ ਖਾਈ।
ਪੁੱਤ, ਹੈਲਦੀ ਡਾਈਟ ਲਓ। ਆਹ ਦੇਖੋ, ਆਹ ਖਾਓ।
ਇੰਨਾ ਤਾਂ ਖਾ ਕੇ ਹਟਿਆ ਹੁਣ ਤੂੰ ਰੱਜ ਗਿਆ ਪੁੱਤ?
ਬਾਬਾ ਲੀਡ ਕਰ ਰਹੀ ਹੈ ਲਿਆ ਬੀਟਾ।
ਨੀ ਨੀਤ ਤਾਂ ਖਾਂਦੀ ਆ, ਨੀਤ ਤਾਂ ਖਾਂਦੀ ਆ, ਤੁਸੀਂ ਵੀ ਖਾਓ।
ਆ ਲੈ ਆ ਇਹ ਤੂੰ ਵੀ ਖਾ ਕੇ ਦਿਖਾ ਦੇ।
ਤੂੰ ਵੀ ਖਾ ਲਾ।
ਖਾ ਕੇ ਦਿਖਾ ਦੇ।
ਆ ਤਾਂ ਲੋਲੀਪੌਪ ਖਾ ਕੇ ਦਿਖਾਊ। ਪਾਪਾ ਖਿਲਾਈ ਜਾਂਦੇ ਤੈਨੂੰ, ਖਾ ਲਾ।
ਜਸਨੀਤ, ਫਿਰ ਲੈ ਇਹਦੀ ਰੋਟੀ ਸਾਰੀ ਤੂੰ ਆਹ ਚਿੱਲਾ ਪਿਆਜ਼ ਪਾ।
ਉਧਰੋਂ ਕੰਮ ਧੰਦੇ ਕਰ ਲਏ ਸਾਰੇ। ਹੁਣ ਰਵਨੀਤ ਦੀ ਨਾ ਸਕਰਟ ਉਂਗਲ ਉਂਗਲ ਕੁ ਉੱਚੀ ਕਰਨੀ ਸੀ ਇੰਨੀ ਕੁ। ਇਹ ਕਹਿੰਦੀ ਮੰਮਾ ਇੰਨੀ ਕੁ ਉੱਚੀ ਕਰ ਦਿਓ, ਕਹਿੰਦੀ ਫੁੱਲ ਸਲੀਵਸ ਪਾ ਕੇ ਜਾਂਦੀ ਆ ਹੁਣ ਸਕੂਲ, ਕਿਉਂਕਿ ਆਹ ਨਵੀਂ ਸਕਰਟ ਲਈ ਸੀਗੀ ਤੇ ਉਹਦੇ ਕਰਕੇ ਕਹਿੰਦੀ ਹੁਣ ਥੋੜੀ ਜਿਹੀ ਜ਼ਿਆਦਾ ਲੌਂਗ ਲੱਗਦੀ ਹੈ। ਕੁਛ ਕਹਿੰਦੀ ਫੁੱਲ ਸਲੀਵਸ ਹੋ ਜਾਂਦੀਆਂ ਨੇ, ਕੁਛ ਇਹ ਵੱਡੀ ਹੋ ਜਾਂਦੀ ਆ, ਵੀ ਜ਼ਿਆਦਾ ਅੱਲ ਝੱਲ ਜਿਹਾ ਹੋ ਜਾਂਦਾ ਯੂਨੀਫਾਰਮ ਦਾ, ਵੀ ਥੋੜੀ ਥੋੜੀ ਜਿਹੀ ਉੱਚੀ ਕਰਨ ਵਾਲੀ ਆ। ਮੈਂ ਕਿਹਾ ਚੱਲ ਮੈਂ ਉਧਰੋਂ ਸਬਜ਼ੀ ਸੁਬਜ਼ੀ ਬਣਾ ਆਈ, ਸਾਰਾ ਕੰਮ ਕੁਮ ਕਰਿਆ ਹੀ, ਰੋਟੀ ਵੀ ਬਣਾਉਣੀ ਆ। ਮੈਂ ਕਿਹਾ ਚੱਲ ਮੈਂ ਕਰ ਦਿੰਦੀ ਆ। ਪਹਿਲਾਂ ਅਸੀਂ ਉਧਰ ਚਲੇ ਗਏ ਤੋਰਾ ਫੇਰਾ ਕਰਨ, ਵਾਕ ਕਰਨ, ਜਿਵੇਂ ਆਪਣੇ ਪੰਜਾਬੀ ਕਹਿੰਦੇ ਨੇ ਸੈਲੇ ਵੇਲੇ, ਤੇ ਵਾਕ ਕਰਕੇ ਆਏ ਆ। ਮੈਂ ਕਹਿ ਰਹੇ ਧਾਗੇ ਨਾਲ ਲਾਉਂਦੀ ਸੀ, ਧਾਗਾ ਦੂਰਾ ਹੋ ਗਿਆ ਵਿੱਚ ਵਿੱਚ। ਮੈਂ ਕਿਹਾ ਚੱਲ ਨਹੀਂ ਕਰ ਦਿੰਦੀ ਆ। ਮੈਂ ਕਿਹਾ ਚੱਲ ਨਿਮੇੜ ਦਿੰਦੀ ਆ ਰੋਟੀ ਤੱਕ। ਰਾਤ ਮੀਂਹ ਜਾ ਆ ਗਿਆ ਬਸ, ਸਵੇਰੇ ਆਇਆ 4:45 ਮੀਂਹ। ਅੱਜ ਸਾਰਾ ਦਿਨ ਮੌਸਮ ਠੰਡਾ ਜਿਹਾ ਰਿਹਾ ਬਸ। ਵਾਹਿਗੁਰੂ ਹੁਣ ਸੁੱਖ ਰੱਖੇ। ਦੱਸੀ ਜਾਂਦੇ ਨੇ ਵੀ ਮੀਂਹ ਦਾ, ਹੁਣ ਤਾਂ ਮੀਂਹ ਦਾ ਜਦੋਂ ਨਾਂ ਲੈਂਦੇ ਆ ਨਾ ਫੇਰ ਹੀ ਡਰ ਲੱਗਣ ਲੱਗ ਜਾਂਦਾ ਮੀਂਹ ਤੋਂ ਬਹੁਤ ਜ਼ਿਆਦਾ। ਭਈਆ ਲਓ ਜੀ, ਤਰਪਾਈ ਕਰਤੀ, ਸ਼ਾਮ ਦਾ ਟਾਈਮ ਹੋਇਆ ਪਿਆ ਬਿਲਕੁਲ।
ਜਾਓ ਸੁਨੀਤ, ਚਲੋ ਅੰਦਰ ਚਲੇ ਪੁੱਤਰ।
ਰਵਨੀਤ ਹੁਣ ਫੇਰ ਰਸੋਈ 'ਚ ਆ। ਮੈਂ ਬਸ ਤਰਪਾਈ ਦਾ ਨਿਬੇੜ ਕੇ ਹਟੀ ਆ। ਹੁਣ ਮੈਂ ਜਾਨੀ ਆ, ਦੇਖਦੀ ਆ ਜਾ ਕੇ ਕੀ ਕਰਦੀ ਆ, ਫਿਰ ਰੋਟੀ ਰੂਟੀ ਬਣਾਉਣੀ ਆ। ਤੇ ਮੈਂ ਤਰਪਾਈ ਕਰਕੇ ਹਟੀ ਸੀ, ਕਾਫੀ ਟਾਈਮ ਲੱਗ ਗਿਆ ਫਿਰ ਵੀ। ਵੈਸੇ ਮੈਂ ਉਹ ਫਾਸਟ ਫਾਸਟ ਕਰੀ ਤੇ ਵੀ ਛੇਤੀ ਛੇਤੀ ਕਰਕੇ ਹਨਾ ਵਿਹਲੀ ਹੋ ਜਾ। ਇੱਕ ਨਾ ਸ਼ਾਮ ਨੂੰ ਹੁਣ ਤੇਲਾ ਜਿਹਾ ਬਹੁਤ ਆਉਣ ਲੱਗ ਜਾਂਦਾ, ਦੇਖੋ ਬੱਲਬ ਤੇ ਦਿਖਾਵਾਂ। ਚੱਲਦੀ ਆ ਰਸੋਈ 'ਚ, ਦੇਖਿਓ ਰਵਨੀਤ ਕਹੂ ਮੰਮਾ ਤੁਸੀਂ ਮੇਰੀ ਵੀਡੀਓ ਬਣਾਈ ਜਾਂਦੇ ਹੋ, ਇਹ ਹੋ ਜਾਂਦਾ ਹਨਾ ਇਹਨੂੰ। ਸੰਡੇ ਦਾ ਦਿਨ ਆ, ਚਲੋ ਇਹ ਉਹਨੇ ਸਵੇਰੇ ਨੇ ਚੀਲਾ ਬਣਾਇਆ, ਹੁਣ ਦੇਖਦੀ ਆ ਮੈਂ ਓਟਸ ਕਹਿੰਦੀ ਸੀਗੀ ਬਣਾਉਂਗੀ ਤੇ ਉਹ ਬਣਾਉਣ ਲੱਗੀ ਪਈ ਆ। ਕੁਕਿੰਗ ਸਿੱਖਣੀ ਵੀ ਜ਼ਰੂਰੀ ਆ ਹਨਾ, ਸਾਰੇ ਕੰਮ ਸਿੱਖਣੇ ਚਾਹੀਦੇ ਨੇ, ਆਲ ਰਾਊਂਡਰ ਹੋਣਾ ਚਾਹੀਦਾ। ਵੈਰੀ ਗੁੱਡ। ਕੀ ਬਣਾਉਣਾ?
ਨਮਕੀਨ।
ਕੀ ਬਣਾਉਣਾ ਰਵਨੀਤ?
ਨਮਕੀਨ ਓਟਸ।
Very good. ਤੇ ਉਹ ਵੀ ਬਸ ਆ ਪਾਈ ਬੈਠਾ, ਉਸ ਵੈਜੀਟੇਬਲਸ ਹੀ ਪਾਊ ਇਹਨਾਂ ਦੇ ਵਿੱਚ ਵੀ। ਚੱਲਦੀ ਆ ਰਸੋਈ 'ਚ, ਦੇਖਿਓ ਰਵਨੀਤ ਕਹੂ ਮੰਮਾ ਤੁਸੀਂ ਮੇਰੀ ਵੀਡੀਓ ਬਣਾਈ ਜਾਂਦੇ ਹੋ, ਇਹ ਹੋ ਜਾਂਦਾ ਹਨਾ ਇਹਨੂੰ। ਸੰਡੇ ਦਾ ਦਿਨ ਆ, ਚਲੋ ਇਹ ਉਹਨੇ ਸਵੇਰੇ ਨੇ ਚੀਲਾ ਬਣਾਇਆ, ਹੁਣ ਦੇਖਦੀ ਹਾਂ ਮੈਂ ਓਟਸ ਕਹਿੰਦੀ ਸੀਗੀ ਬਣਾਉਂਗੀ ਤੇ ਫਿਰ ਮੈਂ ਰੋਟੀ ਬਣਾਉ ਉਸ ਤੋਂ ਬਾਅਦ। ਚਲੋ ਬਣਾ ਲੈਣ ਦੋ, ਫਿਰ ਪਤਾ ਕੀ ਆ, ਡਿਸਟਰਬ ਹੋ ਜਾਂਦਾ ਬੱਚਾ ਜਦੋਂ ਆਪਾਂ ਉਹ ਕਰਦੇ ਆ। ਫਿਰ ਇਹ ਕਹਿੰਦੀ ਆ ਮੰਮਾ ਮੈਨੂੰ ਜਦੋਂ ਤੁਸੀਂ ਕੋਲੇ ਖੜ ਜਾਂਦੇ ਹੋ ਹਨਾ, ਫਿਰ ਮੈਨੂੰ ਡਿਸਟਰਬ ਵੀ ਐਂ ਜੇ ਹੋਣ ਲੱਗ ਜਾਂਦੇ। ਵੈਸੇ ਆਪ ਨੂੰ ਵੀ ਹੋਣ ਲੱਗ ਜਾਂਦਾ ਜੇ ਕੋਈ ਕੋਲੇ ਜੇ ਖੜ ਜੇ, ਹੱਥ ਜੇ ਹੋਰ ਹੀ ਹੋਣ ਲੱਗ ਜਾਂਦੇ ਨੇ। ਜਦੋਂ ਆਪਾਂ ਕੰਮ ਕਰਦੇ ਹਾਂ ਇਕੱਲੇ ਹਨਾ, ਰਿਲੈਕਸ ਜਿਹਾ ਕੰਮ ਹੋ ਜਾਂਦਾ, ਤੇ ਜਦੋਂ ਕੋਈ ਜਿਵੇਂ ਕਹਿੰਦੇ ਆ ਵੀ ਸਿਰ ਜੇ ਤੇ ਖੜਾ ਹੁੰਦਾ, ਥੋੜੀ ਦਿੱਕਤ ਆਉਂਦੀ। ਜਦੋਂ ਹੌਲੀ ਹੌਲੀ ਆਪਾਂ ਕੰਮ ਕਰਦੇ ਰਹਿੰਦੇ, ਫਿਰ ਤਾਂ ਆਪਣੀ ਸਪੀਡ ਬਣ ਜਾਂਦੀ ਆ। ਤੇ ਮੈਨੂੰ ਇਹ ਹੁੰਦਾ ਹਨਾ ਵੀ ਚੱਲ ਸਿੱਖ ਲੂਗੀ ਨਾਲ ਦੀ ਨਾਲ ਕੋਈ ਚੀਜ਼ ਬਣਾਉਣ ਦਾ ਬੱਚਾ ਹਨਾ, ਇੰਟਰਸਟ ਰੱਖਦਾ। ਵੱਡੀ ਗੱਲ ਤਾਂ ਇਹ ਆ ਵੀ ਇੰਟਰਸਟ ਹੁੰਦਾ ਹਨਾ, ਸਿੱਖੀ ਜਾਂਦਾ। ਫਿਰ ਇੱਕਦਮ ਸਾਰਾ ਕੰਮ ਸਿੱਖਣਾ ਬਹੁਤ ਮੁਸ਼ਕਲ ਹੋ ਜਾਂਦਾ। ਦੇਖੋ ਕੋਈ ਵੀ ਕੰਮ ਆ ਹਨਾ, ਬੱਚਾ ਜਿਵੇਂ ਜਿਵੇਂ ਵੱਡਾ ਹੁੰਦਾ ਆਪਾਂ ਨੂੰ ਨਾਲ ਦੀ ਨਾਲ ਸਿਖਾ ਦੇਣਾ ਚਾਹੀਦਾ। ਪੜ੍ਹਾਈ ਦੇ ਨਾਲ ਨਾਲ ਹਨਾ ਸਾਰੇ ਕੰਮਾਂ 'ਚ ਇੰਟਰਸਟ ਹੋਣਾ ਚਾਹੀਦਾ। ਮੈਂ ਤਾਂ ਹੀ ਜਦੋਂ ਕੋਈ ਵੀ ਕੰਮ ਕੁਮ ਕਰਨਾ, ਜਿਵੇਂ ਹੁਣ ਕੋਈ ਚੀਜ਼ ਬਣਾਉਣ ਦਾ ਜਾਂ ਮੈਂ ਛੇੜਾ ਛੇੜਦੀ ਹਾਂ, ਮੈਨੂੰ ਉਹ ਹੁੰਦਾ ਵੀ ਜਿਵੇਂ ਰਵਨੀਤ ਹੁਣ ਫ੍ਰੀ ਆ, ਚਲੋ ਉਹ ਨਾਲ ਲੱਗ ਜਾਊ ਹਨਾ, ਉਹਨੂੰ ਵੀ ਮੇਰੇ ਵਾਂਗੂ ਇੱਕ ਸਾਡਾ ਸੁਭਾਅ ਨੇਚਰ ਇਹ ਮਿਲਦੀ ਹੈ ਨਾ, ਜਿਹੜੀਆਂ ਚੀਜ਼ਾਂ 'ਚ ਮੈਨੂੰ ਇੰਟਰਸਟ ਹੁੰਦਾ ਰਵਨੀਤ ਨੂੰ ਵੀ ਉਹ ਚੀਜ਼ਾਂ 'ਚ ਇੰਟਰਸਟ ਆ, ਤੇ ਉਹ ਹੌਲੀ ਹੌਲੀ ਚਲੋ ਵਧੀ ਜਾਂਦਾ। ਇਹ ਆ ਬਸ ਮੈਂ ਹੁਣ ਰੋਟੀ ਬਣਾਉ, ਉਸ ਤੋਂ ਬਾਅਦ ਰਵਨੀਤ ਤੇ ਜਸਨੀਤ ਤੇ ਜਸਨੀਤ ਦੇ ਪਾਪਾ ਅੰਦਰ ਨੇ, ਤੇ ਹੁਣ ਉਹਨਾਂ ਕੋਲੇ ਜਾਂਦੀ ਆ ਮੈਂ, ਫਿਰ ਰੋਟੀ ਦੇਖਾਂਗੇ ਬਣਾਉਣੇ ਆ। ਲਓ ਜੀ ਬਣ ਗਿਆ, ਤੇ 2-4 ਮਿੰਟ ਰੈਸਟ ਜੀ ਦਵਾਤੀ ਇਹਨੂੰ ਬਣਾ ਕੇ ਵੀ ਸਟੀਮ ਜੀ ਲੱਗ ਜੂਗੀ। ਤੇ ਹੁਣ ਪਾ ਲੈਨੇ ਆ ਪਲੇਟਾਂ 'ਚ, ਜਿਹਨੇ ਰੋਟੀ ਖਾਣੀ ਹੋ ਰੋਟੀ ਬਣ ਜੂ ਨਾਲ, ਜੇ ਇੱਕ ਅੱਧੀ ਖਾਣੀ ਹੋਵੇ। ਵੈਸੇ ਤਾਂ ਰੋਟੀ ਦਾ ਦਿਲ ਵੀ ਨਹੀਂ ਕਰਦਾ ਹੈਗਾ। ਤੇ ਚਲੋ ਰਵਨੀਤ ਸਰਵ ਕਰਦੀ ਆ ਹੁਣ, ਪਹਿਲਾਂ ਉਹਦੇ ਪਾਪਾ ਨੂੰ ਫੜਾਈ ਆਊਗੀ ਤੇ ਨਾਲੇ ਜਸਨੀਤ ਨੂੰ ਮੈਂ ਖਵਾ ਦਿੰਦੀ ਆ, ਫਿਰ ਰੋਟੀ ਨੂੰ ਦੇਖਾਂਗੇ, ਜਿਹਨੂੰ ਭੁੱਖ ਹੋਊਗੀ ਹਨਾ ਰੋਟੀ ਖਾ ਲੈਣਗੇ, ਨਹੀਂ ਬਸ ਠੀਕ ਆ ਹਨਾ। ਕਿਉਂਕਿ ਹੁਣ ਥੋੜਾ ਜਿਹਾ ਡਾਈਟ ਦਾ ਜਿਵੇਂ ਮੈਂ ਅੱਗੇ ਵੀ ਦੱਸਦੀ ਹੁੰਦੀ ਆ ਵੀ ਅਸੀਂ ਥੋੜਾ ਜਿਹਾ ਘਟਾਇਆ ਹੋਇਆ, ਕਿਉਂਕਿ ਇਹ ਹੋ ਜਾਂਦਾ ਮੇਰੇ ਤਾਂ ਪੇਟ ਹੀ ਕਾਫੀ ਫੁੱਲਣ ਲੱਗ ਗਿਆ ਸੀਗਾ ਤੇ ਹੋਰ ਤਾਂ ਸਾਰਾ ਠੀਕ ਸੀ ਹਨਾ, ਕਾਫੀ ਜ਼ਿਆਦਾ ਨਾ ਇੱਕ ਆਹ ਚੀਜ਼ ਤੇ ਥੋੜਾ ਜਿਹਾ ਹੋਣ ਲੱਗ ਗਿਆ ਸੀਗਾ, ਜ਼ਿਆਦਾ ਮੋਟਾਪਾ ਸੋ ਹੋਣ ਲੱਗ ਗਿਆ ਸੀਗਾ ਤੇ ਇੱਕ ਪੇਟ ਤੇ ਕਾਫੀ ਹੋਣ ਲੱਗ ਗਿਆ ਸੀ, ਹੁਣ ਕਾਫੀ ਫਰਕ ਪੈ ਗਿਆ ਦੇਖੋ। ਤੇ ਬਹੁਤ ਬਹੁਤ ਫਰਕ ਪੈਂਦਾ ਹਨਾ ਜਦ ਆਪਾਂ ਆਪਣਾ ਖਾਣਾ ਪੀਣਾ ਸਹੀ ਕਰਦੇ ਹਾਂ, ਕਿਉਂਕਿ ਹੁਣ ਕੋਈ ਚੀਜ਼ ਨਹੀਂ ਖਾਂਦੇ ਹੈਗੇ ਫਰਾਈ ਕਰੀ ਹੋਈ, ਥੋੜੇ ਦਿਨ ਹੀ ਹੋਏ ਨੇ, ਜ਼ਿਆਦਾ ਦਿਨ ਨਹੀਂ ਹੋਏ ਇਹ ਚੀਜ਼ਾਂ ਸਾਨੂੰ ਫਾਲੋ ਕਰਦਿਆਂ ਨੂੰ, ਤੇ ਵਧੀਆ ਫਰਕ ਪੈਂਦਾ। ਪਰ ਸੰਦੀਪ ਨਹੀਂ ਕਰਦੇ ਹੈਗੇ ਉਹ ਤਾਂ, ਉਹਨਾਂ ਨੇ ਪਤਾ ਕੀ ਕਰਿਆ ਕੱਲ ਮਿੱਠੀਆਂ, ਹੁਣ ਅਸੀਂ ਚਾਹ ਵੀ ਨਹੀਂ ਪੀਂਦੇ ਹੈਗੇ, ਰਵਨੀਤ ਵੀ ਨਹੀਂ ਪੀਂਦੀ ਮੇਰੇ ਨਾਲ ਚਾਹ, ਇਹ ਪਹਿਲਾਂ ਵੀ ਘੱਟ ਪੀਂਦੀ ਆ, ਮੈਂ ਵੀ ਗਰਮੀ 'ਚ ਚਾਹ ਉੱਦਾਂ ਵੀ ਘੱਟ ਪੀਂਦੀ ਆ, ਸੰਦੀਪ ਚਾਹ ਤਾਂ ਨਹੀਂ ਪੀਂਦੇ ਹੈਗੇ। ਪਰ ਉਹਨਾਂ ਨੇ ਖਿੱਲਾ ਤਾਂ ਹੁਣ ਜਿਵੇਂ ਸਾਂਝੀ ਦਾ ਚੱਲਦਾ ਸੀ ਪਹਿਲਾਂ, ਚਲੋ ਖਿੱਲਾ ਆਪਾਂ ਥੋੜ੍ਹੀਆਂ ਮੋਟੀਆਂ ਖਾ ਲੈਂਦੇ ਸੀ, ਤੇ ਹੁਣ ਉਹਨਾਂ ਨੇ ਕੀ ਕਰਿਆ ਕੱਲ ਸਪੈਸ਼ਲ ਜਾ ਕੇ ਹਨਾ ਖਿੱਲਾ ਲੈ ਕੇ ਦੁਕਾਨ ਤੋਂ ਮੋਟਰਸਾਈਕਲ ਲੈ ਕੇ ਚਲੇ ਗਏ। ਮੈਂ ਕਿਹਾ ਪਤਾ ਨਹੀਂ ਕੀ ਕੰਮ ਇਹੋ ਜਿਹੇ ਟਾਈਮ ਰਾਤ ਨੂੰ ਰੋਟੀ ਰੂਟੀ ਖਾ ਕੇ ਹਨਾ ਵੀ ਕਿੱਧਰ ਚਲੇ ਗਏ। ਕਹਿੰਦੇ ਮੈਂ ਤਾਂ ਖਿੱਲਾ ਮੁੱਕ ਗਿਆ ਸੀ, ਕਹਿੰਦੇ ਮੇਰਾ ਜੀ ਕਰਦਾ ਸੀਗਾ ਰੋਟੀ ਤੋਂ ਬਾਅਦ ਖਿੱਲਾ ਖਾਣ ਨੂੰ। ਦੇਖੋ ਖਿੱਲਾ ਲਿਆ ਕੇ ਖਾਧੀ ਆ ਤੇ ਉਹ ਮਿੱਠਾ ਖਾ ਲੈਂਦੇ ਨੇ। ਵੈਸੇ ਹੁਣ ਮੈਂ ਤਾਂ ਜਮੀ, ਕਿਉਂਕਿ ਕੁਛ ਮੈਨੂੰ ਇਹ ਸੀਗਾ ਵੀ ਦੇਖਦੇ ਆ ਹਨਾ ਵੀ ਫਰਕ ਪੈਂਦਾ, ਵੀ ਸਾਰੇ ਕਹੀ ਜਾਂਦੇ ਨੇ ਮਿੱਠਾ ਛੱਡਣ ਨਾਲ, ਘਿਓ ਰਿਫਾਈਂਡ ਚੀਜ਼ਾਂ ਛੱਡਣ ਨਾਲ ਵੀ ਫਰਕ ਪੈ ਜਾਂਦਾ। ਮੈਂ ਹੋਰ ਕੁਛ ਨਹੀਂ ਸਕਿੱਪ ਕਰਿਆ ਹੈਗਾ, ਬਸ ਇਹੀ ਚੀਜ਼ਾਂ ਸਕਿੱਪ ਕਰੀਆਂ ਨੇ। ਯਾਨੀ ਮੈਨੂੰ ਬਹੁਤ ਐਂ ਜਿਹੇ ਲੱਗਦਾ, ਮੈਨੂੰ ਐਂ ਲੱਗਦਾ ਹੁੰਦਾ ਵੀ ਮੈਨੂੰ ਸਾਹ ਜਿਹਾ ਆਉਣ ਲੱਗ ਗਿਆ, ਵੀ ਸੌਖਾ ਸਾਹ ਜਿਹਾ ਆਉਣ ਲੱਗ ਗਿਆ ਤੇ ਕੋਈ ਨਾਲੇ ਔਖਾ ਵੀ ਨਹੀਂ ਲੱਗਦਾ ਹੈਗਾ। ਜੇ ਮੈਂ ਕਹਾਂ ਵੀ ਜ਼ਿਆਦਾ ਹਨਾ ਆਪਾਂ ਨੂੰ ਡਿਫੀਕਲਟ ਲੱਗਦਾ ਵੀ ਭੁੱਖ ਲੱਗਦੀ ਹੈ, ਕੋਈ ਭੁੱਖ ਨਹੀਂ ਲੱਗਦੀ ਹੈਗੀ, ਕਿਉਂਕਿ ਜਿਹੜੀ ਮੈਂ ਸਬਜ਼ੀ ਸੁਬਜ਼ੀ ਬਣਾਉਣੀ ਆ ਉਹ ਰੋਟੀ ਚਾਹੇ ਮੈਂ ਘੱਟ ਖਾ ਲਾਂ ਹਨਾ, ਮੈਂ ਸਬਜ਼ੀ ਖਾ ਲੈਂਦੀ ਹੁੰਦੀ ਹਾਂ ਨਾਲ ਜਿਹੜੀ ਬਣਾਉਣੀ ਉਹ ਵੀ ਬਿਲਕੁਲ ਦੇਸੀ ਘਿਓ ਦੇ 2 ਚਮਚੇ ਪਾ ਕੇ ਹਨਾ, ਬਸ ਉਹ 'ਚ ਬਣਾ ਲੈਂਦੇ ਹਾਂ। ਜਿਵੇਂ ਹੁਣ ਆਹ ਬਣਾਏ ਨੇ ਤੇ ਇਹ ਵੀ ਰਮਨੀਤ ਨੇ ਓਟਸ ਵੀ ਇਹ ਬਸ ਦੇਸੀ ਘਿਓ ਦਾ 1 ਚਮਚਾ ਹੀ ਪਾਇਆ ਤੇ ਉਹਦੇ ਵਿੱਚ ਬਣਾਏ ਨੇ। ਤੇ ਹੁਣ ਸਬਜ਼ੀ ਨੂੰ ਵੀ ਜਦ ਮੈਂ ਫਰਾਈ ਕਰਦੀ ਹਾਂ, ਆਹ ਤੜਕਾ ਭੁੰਨਦੀ ਹਾਂ, ਉਹ ਵੀ ਮੈਂ ਦੇਸੀ ਘਿਓ ਦੇ ਵਾਸਤੇ 1 ਚਮਚਾ ਬਸ ਘੱਟੋ ਘੱਟ। ਉਹ ਐਂ ਹੁੰਦਾ ਵੀ ਨੀਚੇ ਚਿਪਕਣ ਤੋਂ ਹਨਾ ਆਪਾਂ ਖਾਲੀ ਵੀ ਜ਼ਿਆਦਾ ਉਹਦਾ ਧੂੰਆਂ ਜਿਹਾ ਨਾ ਨਿਕਲੇ, ਤੇ ਬਸ ਉਹ 1 ਚਮਚਾ ਜਾਂ 1.5 2 ਚਮਚੇ ਬਸ ਇੰਨੇ ਕੁ ਪਾਉਣੀ ਹੁੰਦੀ, ਉਹ 'ਚ ਭੁੰਨ ਲੈਂਦੀ ਹਾਂ, ਫਿਰ ਮੈਂ ਪਾਣੀ ਪਾ ਲੈਂਦੀ ਹਾਂ ਨਾਲ। ਤੇ ਉਹ ਤਾਂ ਮੈਂ ਦੱਸਦੀ ਦਿਖਾਉਂਦੀ ਵੀ ਰਹਿੰਦੀ ਹਾਂ ਹਨਾ। ਬਸ ਉਹਦੇ ਵਿੱਚ ਸਬਜ਼ੀ, ਫਿਰ ਸਬਜ਼ੀ ਰੱਜ ਕੇ ਖਾਧੀ ਜਾਂਦੀ ਆ ਆਪਾਂ ਨੂੰ ਵੀ, ਜਿਵੇਂ ਦਾਲ ਹੁੰਦੀ ਆ, ਦਾਲਾਂ 'ਚ ਜਿਵੇਂ ਪ੍ਰੋਟੀਨ ਆਪਾਂ ਕਹਿ ਦਿੰਦੇ ਹਾਂ ਨਾ ਪ੍ਰੋਟੀਨ ਜ਼ਿਆਦਾ ਹੁੰਦਾ, ਤੇ ਉਹ ਚੀਜ਼ਾਂ ਹੁੰਦੀਆਂ ਨੇ ਵੀ ਉਹ ਚੀਜ਼ਾਂ ਖਾ ਲਈਦੀਆਂ ਨੇ ਤੇ ਵਧੀਆ ਹਨਾ, ਵਧੀਆ ਲੱਗਦਾ, ਹਲਕਾ ਹਲਕਾ ਜਿਹਾ ਫੀਲ ਹੋਣ ਲੱਗ ਗਿਆ। ਤੇ ਬਾਕੀ ਚਲੋ ਵਾਹਿਗੁਰੂ ਦੀ ਕਿਰਪਾ ਬਣੀ ਰਹੇ ਹਨਾ ਵੀ ਚੱਲੀ ਜਾਵੇ ਇਹ ਖਾਣ ਪੀਣ ਵਾਸਤੇ, ਚਲੋ ਕੰਟਰੋਲ ਜਿਹਾ ਹੈਗਾ। ਤੇ ਬਾਕੀ ਚਲੋ ਜੀ, ਇੰਨੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਰਿਆਂ ਨਾਲ ਕਰ ਲਈ ਆ। ਵੀਡੀਓ ਨੂੰ ਹਨਾ ਪਿਆਰ ਦਿਆ ਕਰੋ। ਜਿਹੜੇ ਵੀਰਾ ਭੈਣ ਕਮੈਂਟ ਕਰਦੇ ਨੇ ਰਾਜਵੀਰ ਸੋਹੀ ਦੀ ਆਈਡੀ ਤੋਂ ਨੇ ਸਿਸਟਰ ਹਨਾ ਹਰਪ੍ਰੀਤ, ਸਿਸਟਰ ਨੇ ਇੱਕ ਫਿਰੋਜ਼ਪੁਰ ਤੋਂ ਹਨਾ। ਤੇ ਜਿਵੇਂ ਪੱਕੇ ਆਪਣੇ ਸਬਸਕ੍ਰਾਈਬਰ ਨੇ ਤੇ ਆਪਣੇ ਨਾਲ ਪੱਕੇ ਜੁੜੇ ਹੋਏ ਨੇ, ਸਾਰਿਆਂ ਦਾ ਬਹੁਤ ਬਹੁਤ thank you, ਕਿਉਂਕਿ ਜਦ ਤੁਸੀਂ ਕਮੈਂਟ ਕਰਕੇ ਦੱਸਦੇ ਹੋ ਤਾਂ ਬਹੁਤ ਚੰਗਾ ਲੱਗਦਾ ਹਨਾ, ਹੌਸਲਾ ਮਿਲਦਾ। ਫਿਰ ਇਹ ਹੋ ਜਾਂਦਾ ਹਨਾ ਵੀ ਵੀਡੀਓ ਬਣਾਈ ਸਫਲ ਜੀ ਹੋ ਗਈ। ਚਲੋ ਜਿਵੇਂ ਹਰਵਿੰਦਰ ਸਿੰਘ ਦੀ ਆਈਡੀ ਤੋਂ ਨੇ ਵੀਰੇ, ਉਹ ਪਹਿਲਾਂ ਤੋਂ ਸਟਾਰਟਿੰਗ ਤੋਂ ਹੀ ਆਪਾਂ ਨੂੰ ਹਨਾ ਕਮੈਂਟ ਕਰਦੇ ਨੇ। ਸਿਸਟਰ ਹੈ, ਪਤਾ ਨਹੀਂ ਵੀ ਆਏ ਹੁਣ ਇੱਕ ਆਈਡੀ ਦਾ YouTube ਤੇ ਨਹੀਂ ਪਤਾ ਲੱਗਦਾ ਹੁੰਦਾ ਹਨਾ ਵੀ ਆਪਾਂ ਨੂੰ ਕਮੈਂਟ ਕੌਣ ਕਰ ਰਿਹਾ, ਤਾਂ ਜੋ ਵੀ ਹਨਾ ਵੀਰਾ ਜਾਂ ਭੈਣ ਹਨਾ ਜੋ ਵੀ ਪਹਿਲਾਂ ਤੋਂ ਆਪਣੇ ਨਾਲ ਪੱਕੇ ਜੁੜੇ ਹੋਏ ਨੇ ਤੇ ਜਿਹੜੇ ਜਿਹੜੇ ਸਬਸਕ੍ਰਾਈਬਰਾਂ ਦਾ ਹਨਾ ਮੈਨੂੰ ਪਤਾ। ਤੇ ਇੰਸਟਾ ਦੀ ਵੀ ਆਪਣਾ ਇਹੀ ਸੇਮ ਨਾਂ ਤੇ ਇੰਸਟਾ ਦਾ ਅਕਾਊਂਟ ਬਣਿਆ ਹੋਇਆ Grewal Punjabi Vlogs ਦੇ ਨਾਮ ਤੇ, ਤੇ ਉੱਥੇ ਵੀ ਥੋੜਾ ਮੋਟਾ ਅਪਲੋਡ ਕਰ ਦਿੰਦੀ ਹੁੰਦੀ ਆ ਹਨਾ ਮੈਂ ਵੀਡੀਓ ਵਗੈਰਾ। ਤੇ ਬਾਕੀ ਸਾਰੇ ਹਨਾ ਉੱਧਰ ਵੀ ਫਾਲੋ ਕਰਿਓ। ਤੇ ਤੁਹਾਡੀ ਸਪੋਰਟ ਨਾਲ ਹੀ ਹੈ ਜੀ, ਤੁਹਾਡੀ ਸਪੋਰਟ ਨਾਲ ਹੀ ਚੈਨਲ ਨੇ। ਚਲੋ ਗੱਲਾਂ ਬਾਤਾਂ ਹੋ ਜਾਂਦੀਆਂ ਨੇ ਤੁਹਾਡੇ ਨਾਲ ਹਨਾ, ਹੋਰ ਤਾਂ ਕੀ ਆ। ਤੇ ਜ਼ਰੂਰ ਹਨਾ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਆ ਕਰੋ। ਸਾਰਿਆਂ ਦਾ ਬਹੁਤ ਬਹੁਤ thank you, ਜਿਹੜੇ ਆਪਾਂ ਨੂੰ ਦੇਖਦੇ ਨੇ, ਵਿਊ ਵੀ ਦਿੰਦੇ ਨੇ ਹਨਾ, ਲਾਈਕ ਕਰਦੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰੀਆ। ਇਹਦੇ ਨਾਲ ਹੀ ਜਿਹੜੀ ਆਪਾਂ ਅੱਜ ਵਾਲੀ ਵੀਡੀਓ the and ਕਰਦੇ ਹਾਂ। ਕੱਲ ਨੂੰ ਮਿਲਾਂਗੇ ਨਵੀਂ ਵੀਡੀਓ ਨਾਲ। ਹੁਣ ਖਾ ਲਈਏ ਓਟਸ ਤੇ ਉਦੋਂ ਬਾਅਦ ਦੇਖਾਂ ਰੋਟੀ ਜਿਹਨੇ ਜਿਹਨੇ ਖਾਣੀ ਉਹ ਬਣਾ ਦੂੰ ਤੇ ਫਿਰ ਕਰਾਂਗੇ ਰੈਸਟ। ਤੇ ਓਕੇ ਬਾਏ।